ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ, ਮਾਨ ਸਰਕਾਰ ਤੋਂ ਹੋਰ ਕੰਮ ਕੋਈ ਹੋਵੇ ਨਾ ਹੋਵੇ, ਆਪਣੇ ਜੱਟਾਂ ਖਾਤਰ ਤਾਂ ਜੀ ਬਹੁਤ ਚੰਗੀ ਮੰਨਦਾ ਮੈਂ ਤਾਂ। ਲਾਈਟ ਹੁਣ ਸਾਡੇ ਦੋ ਦਿਨ ਹੋ ਗਏ ਮੈਨੂੰ ਲੱਗਦਾ, ਬਸ ਘੰਟਾ ਦੋ ਘੰਟੇ ਤਿੰਨ ਘੰਟੇ ਮਸਾਂ ਲਾਈਟ ਜਾਂਦੀ ਹੈ ਜੀ। ਅਤੇ ਲਾਈਟ ਕੰਨੀਓ ਬਹੁਤ ਸੌਖਾ ਰੱਖਿਆ ਜ਼ਿਮੀਂਦਾਰਾਂ ਨੂੰ ਜੀ। ਵਿੱਚ ਹੁਣ ਭਰਾ ਕਹਿ ਦੇਣਗੇ ਪਾਣੀ ਛੇਤੀ ਮੁੱਕੂ ਇਹਦੇ ਨਾਲ ਜੀ, ਮੇਰੇ ਹਿਸਾਬ 'ਚ ਤਾਂ ਪਾਣੀ ਘੱਟ ਲਾਉਂਦੇ ਆ ਜ਼ਿਮੀਂਦਾਰ। ਹੁਣ ਸਾਡਾ ਦੇਖ ਲਓ ਜੀ, ਆਹ ਝੋਨਾ ਬਿਲਕੁਲ ਸੁਕਾਇਆ ਪਿਆ ਸਾਡਾ, ਪਾਣੀ ਇਹਦੇ ਵਿੱਚ ਹੈ ਨਹੀਂ ਗਾ। ਪਹਿਲਾਂ ਜਦੋਂ ਲਾਈਟ ਘੱਟ ਆਉਂਦੀ ਹੁੰਦੀ ਸੀ, ਉਦੋਂ ਹਰੇਕ ਬੰਦੇ ਨੂੰ ਡਰ ਹੁੰਦਾ ਸੀ ਵੀ ਲਾਈਟ ਘੱਟ ਆਉਂਦੀ ਆ, ਕੱਲ੍ਹ ਨੂੰ ਆਵੇ ਨਾ ਆਵੇ, ਵੀ ਪਾਣੀ ਭਰ ਕੇ ਖੜ੍ਹਾ ਲਓ ਕੇਰਾਂ ਝੋਨੇ ਵਿੱਚ, ਵੀ ਕੋਈ ਪਤਾ ਨਹੀਂ ਗਾ ਕੱਲ੍ਹ ਨੂੰ ਚੱਲੇ ਨਾ ਚੱਲੇ। ਬਾਕੀ ਫਿਰ ਜਿਨ੍ਹਾਂ ਦੀਆਂ ਬਾਰੀਆਂ ਬੂਰੀਆਂ ਹੁੰਦੀਆਂ ਸੀ, ਉਹਨੂੰ ਵਿਚਾਰਿਆਂ ਨੂੰ ਬਹੁਤ ਔਖਾ ਸੀ ਬੰਦਿਆਂ ਨੂੰ, ਵੀ ਅਗਲਾ ਕਹਿੰਦਾ ਤੀਜੇ ਦਿਨ ਵਾਰੀ ਆ ਜਿਹਦੀ ਜਾਂ ਚੌਥੇ ਦਿਨ ਵਾਰੀ ਆ। ਕਈ ਵਾਰ ਲਾਈਟ ਖਰਾਬ ਹੋ ਜਾਂਦੀ, ਮੋਟਰ ਖੜ੍ਹ ਜਾਂਦੀ, ਫਿਰ ਉਹਨਾਂ ਦਾ ਦਿੱਕਤ ਸੀ। ਹੁਣ ਲਾਈਟ ਆਮ ਆ, ਚੱਲੀ ਜਾਂਦੀ ਆ ਹਰ ਵਕਤ, ਜ਼ਿਮੀਂਦਾਰ ਆਉਂਦੇ ਆ, ਆਪਦੀ ਮੋਟਰ ਦਿਨੇ ਦਿਨੇ ਚਲਾਉਂਦੇ ਆ, ਸ਼ਾਮ ਨੂੰ ਖੜ੍ਹਾ ਜਾਂਦੇ ਆ। ਅਸੀਂ ਵੀ ਬਸ ਸ਼ਾਮ ਨੂੰ ਮੋਟਰ ਬੰਦ ਕਰ ਜਾਂਗੇ ਜੀ, ਦਿਨੇ ਦਿਨੇ ਮੋਟਰ ਚਲਾਵਾਂਗੇ, ਪਾਣੀ ਪਾਵਾਂਗੇ ਚੌਲਾਂ ਦੇ ਵਿੱਚ। ਉਹ ਸਾਡੇ ਉੱਧਰਲੇ ਪਲਾਂਟ 'ਚ ਚੱਲਦਾ ਸੀ ਪਾਣੀ, ਅੱਜ ਬਸ ਉਹ ਭਰ ਜੂਗਾ ਸ਼ਾਮ ਤੱਕ, ਮੋਟਰ ਬੰਦ ਕਰ ਜਾਂਗੇ। ਰਾਤ ਨੂੰ ਚਲਾਉਂਦੇ ਨਹੀਂ ਗੇ, ਨਾਲੇ ਤਾਂ ਗ੍ਰਿਡ 'ਤੇ ਲੋਡ ਘੱਟ ਆ ਜੀ ਇਹਦੇ ਨਾਲ, ਕਿਉਂ ਅੱਧੀਆਂ ਮੋਟਰਾਂ ਚੱਲਦੀਆਂ, ਅੱਧੀਆਂ ਬੰਦ ਆ ਗਈਆਂ। ਅਤੇ ਨਾਲੇ ਜ਼ਿਮੀਂਦਾਰ ਨੂੰ ਵੀ ਪਤਾ ਵੀ ਲਾਈਟ ਕੱਲ੍ਹ ਨੂੰ ਫੇਰ ਆ ਜੂਗੀ, ਵੀ ਕਾਹਦੀ ਖਾਤਰ ਰਾਤ ਨੂੰ ਚਲਾਉਣੀ ਆ, ਵੱਧ ਪਾਣੀ ਪਾਉਣਾ ਗਾ। ਹੁਣ ਸਾਡਾ ਆਹ ਦੇਖ ਲਓ, ਬਿਲਕੁਲ ਖਾਲੀ ਕਰਿਆ ਪਿਆ ਖੇਤ, ਜਮਾਂ ਖਾਲੀ ਆ ਇਹਦੇ। ਬਸ ਇਹਦੇ ਨਾਲ ਸਮਾਂ ਦੀ ਜ਼ਿਮੀਂਦਾਰਾਂ ਨੂੰ ਸੁੱਖ ਹੋ ਗਿਆ ਜੀ। ਆਪਣੀ ਖਾਤਰ ਤਾਂ ਮਾਨ ਸਰਕਾਰ ਠੀਕ ਹੈ ਜੀ। ਬਾਕੀ ਆਪਣੀ ਟਾਈਮ ਸਿਰ ਫਸਲ ਵਿਕੀ ਜਾਵੇ, ਟਾਈਮ ਸਿਰ ਲਾਈਟ ਮਿਲੀ ਜਾਵੇ ਫਸਲ ਕਰਨ ਨੂੰ, ਆਪਾਂ ਨੂੰ ਤਾਂ ਸਾਰੀਆਂ ਸਰਕਾਰਾਂ ਹੀ ਚੰਗੀਆਂ ਨੇ। ਜਿਹੜੀ ਸਰਕਾਰ ਆਪਾਂ ਨੂੰ ਲਾਈਟ ਦੇਊਗੀ, ਆਪਾਂ ਨੂੰ ਤਾਂ ਸਾਰੀਆਂ ਹੀ ਚੰਗੀਆਂ ਨੇ, ਆਪਾਂ ਨੂੰ ਸਹੂਲਤਾਂ ਦੇਊ ਜਿਹੜੀ ਜ਼ਿਮੀਂਦਾਰਾਂ ਨੂੰ, ਮੈਂ ਤਾਂ ਉਹਨਾਂ ਨੂੰ ਸਾਰੀਆਂ ਨੂੰ ਚੰਗੀਆਂ ਮੰਨਦਾ ਗਾ ਜੀ। ਆਪਣਾ ਨੌਲੇਜ ਵਾਲੀਆਂ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ ਜੀ ਅਤੇ YouTube 'ਤੇ ਚੈਨਲ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।